Everyone, today I'm going to sharing M A Punjabi semester ਦੂਜਾ, ਪਰਚਾ ਪੰਜਵਾਂ, ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ ਦਾ ਅੱਜ ਆਪਾਂ ਟੌਪਿਕ ਨੰਬਰ ਦਸ ਕਰਨਾ ਆ ਤੇ ਟੌਪਿਕ ਨੰਬਰ ਦਸ ਐਂਡ ਨਾਲ ਦੀ ਨਾਲ ਆਪਾਂ ਗਿਆਰਾਂ ਵੀ ਕਰ ਲਾਂਗੇ, ਠੀਕ ਹੈ ਜੀ। ਸੌਰੀ, ਇਹ ਵਾਲਾ ਹੈ ਪੰਜਾਬੀ ਨਾਟਕ ਅਤੇ ਰੰਗਮੰਚ ਦੀਆਂ ਪ੍ਰਮੁੱਖ ਪ੍ਰਵਿਰਤੀਆਂ। ਇਹਦੇ ਵਿੱਚ ਪੰਜਾਬੀ ਨਾਟਕ ਦੀਆਂ ਪ੍ਰਵਿਰਤੀਆਂ ਵੀ ਆ ਜਾਊਗਾ ਤੇ ਨਾਲ ਦੀ ਨਾਲ ਰੰਗਮੰਚ ਦੀਆਂ, ਪੰਜਾਬੀ ਰੰਗਮੰਚ ਦੀਆਂ ਪ੍ਰਮੁੱਖ ਪ੍ਰਵਿ ਪ੍ਰਵਿਰਤੀਆਂ ਵੀ ਆ ਜਾਊਗਾ। ਮਤਲਬ ਕਿ ਇਹਦੇ ਵਿੱਚ ਦੋ ਕੁਐਸਚਨਸ ਆ ਜਿਹੜੇ, ਦੋ ਟੌਪਿਕ ਆ, ਉਹ ਕਵਰ ਹੋ ਜਾਣਗੇ, ਠੀਕ ਆ ਜੀ। ਡਿਊਰਿੰਗ ਬਿਜ਼ੀ ਸ਼ਡਿਊਲ ਮੈਂ ਵੀਡੀਓ ਜਿਹੜੀ ਸ਼ੇਅਰ ਨਹੀਂ ਕਰ ਪਾਉਂਦੀ, ਸੋ ਅੱਜ ਮੈਂ ਸੋਚਿਆ ਕਿ ਆਪਾਂ ਦੋ ਦੋ ਟੌਪਿਕ ਜਿਹੜੇ ਕਰਕੇ ਕੰਪਲੀਟ ਕਰ ਦਈਏ, ਕਿਉਂਕਿ ਆਪਾਂ ਆਹ ਵਾਲਾ ਜਿਹੜਾ ਸਾਰਾ ਇਹ ਕਰ ਲਿਆ ਆ ਟੌਪਿਕ, ਇਹ ਵਾਲਾ ਭਾਗ ਪੂਰਾ ਕਰ ਲਿਆ। ਹੁਣ ਆਪਾਂ ਇਹ ਵਾਲਾ ਭਾਗ ਫਟਾਫਟ ਪੂਰਾ ਕਰ ਦੇਣਾ। ਇਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਹ ਵਾਲਾ ਪੂਰਾ ਟੌਪਿਕ ਕਰਵਾ ਦੇਣਾ ਆ, ਸੈਕਿੰਡ ਟੌਪਿਕ, ਠੀਕ ਹੈ। ਪੂਰਾ ਦੋ ਟੌਪਿਕ ਮਤਲਬ ਇਹਦੇ ਵਿੱਚ ਕਲੀਅਰ ਹੋ ਜਾਣਗੇ, ਠੀਕ ਆ ਜੀ। ਲਾਸਟ 'ਚ ਸਾਡਾ ਸਿਰਫ ਇੰਨਾ ਹੀ ਰਹਿ ਜਾਊਗਾ, ਨਿਬੰਧ, ਜੀਵਨੀ, ਸਵੈ ਜੀਵਨੀ, ਸਫ਼ਰਨਾਮਾ ਤੇ ਰੇਖਾ ਚਿੱਤਰ ਦਾ ਇਤਿਹਾਸ ਮੁੱਲ ਸਾਡਾ ਪ੍ਰਵਿਰਤੀਆਂ ਜਿਹੜੀਆਂ ਉਹ ਕੰਪਲੀਟ ਹੋ ਚੁੱਕੀਆਂ, ਠੀਕ ਹੈ ਜੀ। ਸੋ ਆਪਾਂ ਬਿਨਾਂ ਦੇਰੀ ਕੀਤੇ ਫਟਾਫਟ ਸਟਾਰਟ ਕਰਦੇ ਹਾਂ ਆਪਣਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਹੈਗੀਆਂ ਪੰਜਾਬੀ ਨਾਟਕ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਬਾਰੇ ਜਾਣਕਾਰੀ, ਠੀਕ ਹੈ ਜੀ। ਜਿਹੜਾ ਪੰਜਾਬੀ ਨਾਟਕ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਜਿਹੜੀਆਂ ਉਹ ਕਿਹੜੀਆਂ-ਕਿਹੜੀਆਂ ਸੀ, ਮਤਲਬ ਕਿ ਕਿਹੜੇ-ਕਿਹੜੇ ਵਿਸ਼ਿਆਂ ਨੂੰ ਲੈ ਕੇ ਪੰਜਾਬੀ ਨਾਟਕ ਦੀ ਰਚਨਾ ਕੀਤੀ ਗਈ, ਠੀਕ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਨਾਟਕ ਨਾਮਕਰਨ ਦੀ ਪ੍ਰਵਿਰਤੀ। ਮਤਲਬ ਨਾਟਕ ਨਾਮਕਰਨ ਦੇ ਵਿੱਚ ਉਹ ਵਾਲੇ ਨਾਟਕ ਆ ਗਏ ਸੀਗੇ ਜਿਨ੍ਹਾਂ ਦੇ ਨਾਟਕ ਦਾ ਨਾਮ, ਮਤਲਬ ਕਿ ਨਾਮ ਤਾਂ ਉਹਨਾਂ ਦੇ ਨਾਟਕਾਂ ਵਰਗੇ ਸੀਗੇ, ਬਟ ਉਹ ਐਕਚੁਅਲ ਦੇ ਵਿੱਚ ਨਾਟਕ ਨਹੀਂ, ਮਤਲਬ ਕੁਛ ਹੋਰ ਹੀ ਕਹਾਣੀਆਂ ਟਾਈਪ ਸੀਗਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਇਹ ਆ ਗਿਆ ਤੇ ਇਹਦੇ ਵਿੱਚ ਆ ਗਿਆ ਇੱਕ ਅਨੁਵਾਦ ਪ੍ਰਵਿਰਤੀ। ਅਨੁਵਾਦ ਪ੍ਰਵਿਰਤੀ ਵਿੱਚ ਨਾਟਕ ਕਿਹੜੇ ਆ ਗਏ ਕਿ ਜਿਹੜੇ ਕਿ ਬਾਕੀ ਭਾਸ਼ਾਵਾਂ ਦੇ ਵਿੱਚੋਂ ਅਨੁਵਾਦਿਤ ਸੀਗੇ, ਜਿੱਦਾਂ ਕਿ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ ਕੀਤੇ ਗਏ ਸੀ, ਜਾਂ ਫਿਰ ਉਹਨਾਂ ਵਿੱਚ ਕਈ ਇੱਦਾਂ ਦੇ ਨਾਟਕ ਵੀ ਸ਼ਾਮਿਲ ਸੀਗੇ ਜਿਹੜੇ ਕਿ ਜਿਨ੍ਹਾਂ ਦੀ ਜਿਨ੍ਹਾਂ ਨੂੰ ਪੰਜਾਬੀ ਵਾਤਾਵਰਨ ਦੇ ਅਨੁਸਾਰ ਵੀ ਢਾਲਿਆ ਗਿਆ ਸੀਗਾ। ਮਤਲਬ ਉਹ ਹੈਗੇ ਹੋਰ ਕੋਈ ਵਾਤਾਵਰਨ ਦੇ ਸੀ, ਪਰ ਉਹਨਾਂ ਨੂੰ ਪੰਜਾਬੀ ਵਾਤਾਵਰਨ ਦੇ ਅਨੁਸਾਰ ਢਾਲਿਆ ਗਿਆ, ਠੀਕ ਹੈ ਜੀ। ਅਗਲਾ ਹੈਗਾ ਆ ਸੁਧਾਰਵਾਦੀ ਪ੍ਰਵਿਰਤੀ। ਸੁਧਾਰਵਾਦੀ ਪ੍ਰਵਿਰਤੀ ਦੇ ਵਿੱਚ ਸੁਧਾਰਵਾਦੀ ਲਹਿਰਾਂ, ਮਤਲਬ ਕਿ ਸੁਧਾਰ ਦੇ ਲਈ ਲਹਿਰਾਂ ਚੱਲੀਆਂ ਤਾਂ ਉਹ ਵਾਲੇ ਨਾਟਕ, ਮਤਲਬ ਸੁਧਾਰ ਦੇ ਲਈ ਨਾਟਕ ਪੇਸ਼ ਕੀਤੇ ਗਏ, ਮਤਲਬ ਸਮਾਜਿਕ ਹਾਲਾਤਾਂ ਨੂੰ ਸੁਧਾਰਨ ਦੇ ਲਈ ਸੁਧਾਰਕ ਲਹਿਰਾਂ ਚੱਲੀਆਂ, ਠੀਕ ਹੈ ਜੀ। ਉਹਦੇ ਦੌਰਾਨ ਮਤਲਬ ਕਿ ਭੈੜੀਆਂ ਚੀਜ਼ਾਂ, ਕਰਤੂਤਾਂ ਨੂੰ ਨੰਗੀਆਂ ਕਰਕੇ ਦਿਖਾ ਕੇ ਉਹਨਾਂ ਉਹਨਾਂ ਨੂੰ ਮਤਲਬ ਕਿ ਦੂਰ ਕਰਨ ਲਈ ਸੁਧਾਰਵਾਦੀ ਨਾਟਕ ਲਿਖੇ ਗਏ। ਅੱਗੇ ਧਾਰਮਿਕ ਪ੍ਰਵਿਰਤੀ, ਬਹੁਤ ਸਾਰੇ ਨਾਟਕ ਜਿਹੜੇ ਆ ਉਹ ਧਾਰਮਿਕ ਪਰੰਪਰਾ ਨੂੰ ਦਿਮਾਗ ਵਿੱਚ ਰੱਖ ਕੇ ਲਿਖੇ ਗਏ ਆ। ਯਥਾਰਥਵਾਦੀ ਪ੍ਰਵਿਰਤੀ, ਯਥਾਰਥਵਾਦੀ ਪ੍ਰਵਿਰਤੀ ਮਤਲਬ ਕਿ ਜਿਹਦੇ ਵਿੱਚ ਸੱਚ ਨੂੰ ਪੇਸ਼ ਕੀਤਾ ਗਿਆ ਹੋਵੇ, ਮਤਲਬ ਕਿ ਉਹਦੇ ਵਿੱਚ ਕੋਈ ਕਲਪਨਾ ਨਾ ਹੋਵੇ, ਜਸਟ ਸੱਚ ਨੂੰ ਪੇਸ਼ ਕੀਤਾ, ਉਹ ਵਾਲੇ ਨਾਟਕ ਲਿਖੇ ਗਏ, ਠੀਕ ਹੈ ਜੀ। ਫਿਰ ਇਤਿਹਾਸਿਕ, ਮਤਲਬ ਇਤਿਹਾਸ ਦੇ ਪੰਨਿਆਂ ਨੂੰ ਫੋਲਿਆ ਗਿਆ ਤੇ ਉਹਦੇ ਬਾਰੇ, ਇਤਿਹਾਸ ਬਾਰੇ ਨਾਟਕਾਂ ਦੀ ਜਿਹੜੀ ਸੀ ਰਚਨਾ ਕੀਤੀ ਗਈ। ਰਾਜਨੀਤਿਕ ਨਾਟਕ, ਮਤਲਬ ਸਰਕਾਰ 'ਤੇ ਵੀ ਸਕੰਜਾ ਕੱਸਿਆ ਗਿਆ, ਠੀਕ ਹੈ ਜੀ। ਅੱਗੇ ਹੈਗਾ ਮਿਥਿਹਾਸਿਕ ਨਾਟਕ, ਮਤਲਬ ਜਿਹੜੇ ਕਿ ਇਤਿਹਾਸ ਤੋਂ ਪਰੇ ਵਾਲੇ ਨਾਟਕ ਹੁੰਦੇ ਆ, ਉਹਨਾਂ ਦੀ ਰਚਨਾ ਵੀ ਹੋਈ।
ਅਤੇ ਇਹ ਕਿਸੇ ਕੌਮ ਦਾ ਕੀਮਤੀ ਸਰਮਾਇਆ ਹੋਣ ਕਰਕੇ ਉਸਦੇ ਲੋਕਾਂ ਦੇ ਜੀਵਨ ਦੇ ਕਣ ਕਣ ਵਿੱਚ ਸਮੋਇਆ ਹੁੰਦਾ ਹੈ। ਇਸ ਦਾ ਵਾਸਾ ਸਾਡੇ ਅਚੇਤਨ ਮਨ ਵਿੱਚ ਹੁੰਦਾ ਹੈ, ਮਤਲਬ ਕਿ ਇਹ 'ਚ ਥੋੜ੍ਹੀ ਜਿਹੀ ਕਲਪਨਾ ਦੀ ਜਿਹੜੀ ਝਲਕ ਆ, ਉਹ ਵੀ ਪੇਸ਼ ਹੁੰਦੀ ਆ। ਅੱਗੇ ਪ੍ਰਗਤੀਵਾਦੀ ਅਤੇ ਸਮਾਜਵਾਦੀ ਨਾਟਕ ਵੀ ਜਿਹੜੇ ਸੀਗੇ ਲਿਖੇ ਗਏ। ਸੰਸਾਰ ਵਿੱਚ ਪ੍ਰਗਤੀਵਾਦੀ ਲਹਿਰ ਦੇ ਜ਼ੋਰ ਫੜਨ ਨਾਲ ਪੰਜਾਬ ਨਾ ਪੰਜਾਬੀ ਨਾਟਕ ਵਿੱਚ ਪ੍ਰਗਤੀਵਾਦੀ ਪ੍ਰਵਿਰਤੀ ਜ਼ੋਰ ਫੜਦੀ ਹੈ। ਇਸ ਪ੍ਰਵਿਰਤੀ ਵਿੱਚ ਹਰਚਰਨ ਸਿੰਘ ਦੇ ਨਾਟਕ ਸ਼ੋਭਾ ਸ਼ਕਤੀ ਅਤੇ ਰਤਾ ਸਾਲੂ ਆਉਂਦੇ ਹਨ। ਠੀਕ ਹੈ ਜੀ, ਇਹਦੇ 'ਚ ਪ੍ਰਗਤੀਵਾਦੀ ਨਾਟਕ ਵੀ ਜਿਹੜੇ ਲਿਖੇ ਗਏ। ਉਸ ਤੋਂ ਬਾਅਦ ਪ੍ਰ ਪ੍ਰਤੀਕਵਾਦੀ ਪ੍ਰਤੀਕਵਾਦੀ ਦੇ ਵਿੱਚ ਮਤਲਬ ਕਿਸੇ ਚੀਜ਼ ਨੂੰ ਚਿੰਨ੍ਹ ਬਣਾ ਕੇ ਅਤੇ ਵਿਸ਼ੇ ਬਾਰੇ ਜਾਣਕਾਰੀ ਦੇ ਦੇਣਾ, ਮਤਲਬ ਜੋ ਐਕਚੁਅਲ 'ਚ ਨਾਟਕਕਾਰ ਕਹਿਣਾ ਚਾਹੁੰਦਾ ਵਾ ਉਹਦੇ ਬਾਰੇ ਜਾਣਕਾਰੀ ਦੇ ਦੇਣਾ, ਕਿਸੇ ਚੀਜ਼ ਦਾ ਕਿਸੇ ਚੀਜ਼ ਨੂੰ ਲੈ ਕੇ, ਮਤਲਬ ਇੱਕ ਕੋਈ ਪ੍ਰਤੀਕ ਮੰਨ ਕੇ, ਕੋਈ ਚਿੰਨ੍ਹ ਨੂੰ ਲੈ ਕੇ ਉਹ ਵਿਸ਼ੇ ਦੇ ਬਾਰੇ ਗਿਆਨ ਕਰਵਾਉਣਾ। ਠੀਕ ਹੈ ਜੀ। ਅੱਗੇ ਪ੍ਰਯੋਗਵਾਦੀ ਨਾਟਕ ਵੀ ਸੀ ਜਿਹੜੇ, ਉਹ ਵੀ ਉਸ ਦੌਰਾਨ ਲਿਖੇ ਗਏ। ਠੀਕ ਹੈ ਜੀ। ਨੈਕਸਟ ਹੈਗਾ ਅਸਤਿਤਵਵਾਦੀ ਪ੍ਰਵਿਰਤੀ। ਅਸਤਿਤਵਵਾਦੀ ਪ੍ਰਵਿਰਤੀ ਦੇ ਨਾਲ ਸੰਬੰਧਿਤ ਨਾਟਕ ਵੀ ਬਹੁਤ ਸਾਰੇ ਸੀਗੇ ਲਿਖੇ ਗਏ। ਅਤੇ ਊਲ ਜਲੂਲ ਦੀ ਪ੍ਰਵਿਰਤੀ, ਊਲ ਜਲੂਲ ਮਤਲਬ ਕਿ ਜਿਹੜੀਆਂ ਐਵੇਂ ਦੀਆਂ ਗੱਲਾਂ ਹੋਵੇ, ਉਵੇਂ ਦੀਆਂ ਮਤਲਬ ਗੱਲਾਂ ਕਰੀ ਜਾਣੀਆਂ, ਬਟ ਇਹ ਜਿਹੜੇ ਨਾਟਕ ਸੀ ਉੱਦਾਂ ਨਹੀਂ ਹੈਗੇ ਸੀਗੇ, ਐਵੇਂ ਨਹੀਂ ਹੈਗੇ ਸੀ। ਇਹਨਾਂ ਵਿੱਚ ਜਿਹੜਾ ਸੀ ਵਿਸ਼ੇ ਬਾਰੇ ਗਿਆਨ ਕਰਵਾਇਆ ਜਾਂਦਾ ਸੀਗਾ, ਮਤਲਬ ਕਿ ਸੱਚਾਈ ਜਿਹੜੀ ਸੀ, ਸੱਚਾਈ ਦਾ ਪਰਦਾ ਫਾਸ਼ ਕੀਤਾ ਜਾਂਦਾ ਸੀ। ਠੀਕ ਹੈ ਜੀ। ਕਾ ਕਾਵਿ ਨਾਟਕ ਦੀ ਪ੍ਰਵਿਰਤੀ, ਕਵਿਤਾ, ਮਤਲਬ ਕਿ ਲਾਈਨਾਂ ਦੇ ਵਿੱਚ ਜਿੱਦਾਂ ਕਵਿਤਾ ਹੁੰਦੀ ਆ, ਉੱਦਾਂ ਨਾਟਕ ਲਿਖੇ ਗਏ। ਛੋਟੇ ਨਾਟਕ, ਲਘੂ ਨਾਟਕ ਦੀ ਪ੍ਰਵਿਰਤੀ ਵੀ ਉਸ ਸਮੇਂ ਦੌਰ 'ਚ ਆ ਗਈ। ਵਿਸ਼ਵੀਕਰਨ, ਮਤਲਬ ਕਿ ਵਿਸ਼ਵੀਕਰਨ ਆਪਾਂ ਸਮਝਦੇ ਹਾਂ ਕਿ ਪੰਜਾਬ ਦੇ ਪਹਿਲੇ ਨਾਟਕਾਂ ਦੀ ਪ੍ਰਵਿਰਤੀ, ਇਹ ਪ੍ਰਵਿਰਤੀ ਘੱਟ ਸੀ, ਪਰੰਤੂ ਉੱਨੀ ਸੌ ਨੱਬੇ ਤੋਂ ਪਿੱਛੇ ਪ੍ਰਵਿਰਤੀ, ਮਤਲਬ ਵਿਸ਼ਵੀਕਰਨ, ਸੰਸਾਰ ਦੇ ਬਾਰੇ ਵਿੱਚ ਨਾਟਕਾਂ ਦੀ ਜਿਹੜੀ ਪ੍ਰਵਿਰਤੀ ਸੀ, ਉਹ ਵੀ ਉਸ ਸਮੇਂ ਵਿੱਚ ਚਾਲੂ ਹੋਈ। ਠੀਕ ਹੈ, ਬਹੁਤ ਹੀ ਸੌਖਾ ਟੋਪਿਕ ਆ। ਜਿਵੇਂ ਜਿਵੇਂ ਮੈਂ ਤੁਹਾਨੂੰ ਇੱਕ ਇੱਕ ਲਾਈਨ ਦੇ ਵਿੱਚ ਸਮਝਾਇਆ ਨਾ, ਉਵੇਂ ਉਵੇਂ ਹੀ ਲਿਖਣਾ ਹੈ। ਠੀਕ ਹੈ, ਤੁਸੀਂ ਬਸ ਲਾਈਨਾਂ ਜ਼ਿਆਦਾ ਬਣਾ ਦੇਣੀਆਂ ਆ, ਬਟ ਜੋ ਅੰਡਰਸਟੈਂਡਿੰਗ ਆ ਉਹ ਜਿੰਨਾ ਮੈਂ ਸਮਝਾਇਆ ਉਹਦੇ ਵਿੱਚ ਹੀ ਆ। ਠੀਕ ਹੈ ਜੀ। ਨੈਕਸਟ ਹੈਗਾ, ਆਪਾਂ ਨਾਲ ਹੀ ਇਹ ਵਾਲਾ ਟੋਪਿਕ ਕਰਨਾ ਆ, ਇਹ ਇਲੈਵਨ ਟੋਪਿਕ ਆ, ਪੰਜਾਬੀ ਰੰਗਮੰਚ ਦੀਆਂ ਪ੍ਰਮੁੱਖ ਪ੍ਰਵਿਰਤੀਆਂ। ਠੀਕ ਹੈ ਜੀ। ਹੁਣ ਆਪਾਂ ਨਾਟਕ ਦੀਆਂ ਪ੍ਰਵਿਰਤੀਆਂ ਕਰ ਲਈਆਂ, ਮਤਲਬ ਕਿ ਨਾਟਕ ਕਿਹੜੀਆਂ ਕਿਹੜੀਆਂ ਵਿਸ਼ਿਆਂ 'ਤੇ ਲਿਖੇ ਗਏ ਸੀ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਆਧਾਰ ਮੰਨ ਕੇ ਲਿਖੇ ਗਏ। ਹੁਣ ਆਪਾਂ ਰੰਗਮੰਚ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਰੰਗਮੰਚ ਜਿਹੜਾ ਉਹ ਯਥਾਰਥਵਾਦੀ ਮੰਚਨ ਪ੍ਰਵਿਰਤੀ, ਮਤਲਬ ਕਿ ਜਿਹਦੇ ਵਿੱਚ ਸੱਚ ਸੱਚ ਨੂੰ ਬਿਆਨ ਕੀਤਾ ਗਿਆ ਸੀਗਾ, ਉਹ ਵਾਲੀ। ਇਹ ਵਾਲਾ ਨਾਟਕ ਦੇ ਵਿੱਚ ਵੀ ਇਹ ਵਾਲੀ ਹੈਗੀ ਆ ਨਾ, ਸੋ ਜਿਹ 'ਚ ਮਤਲਬ ਕਿ ਸੱਚ ਨੂੰ ਪੇਸ਼ ਕੀਤਾ ਗਿਆ। ਠੀਕ ਹੈ ਜੀ। ਇਹ ਜਿਹੜੀ ਸੀਗੀ, ਇਹ ਤੁਸੀਂ ਯਾਦ ਕਰਨੇ ਵਾਲੀਆਂ ਚੀਜ਼ਾਂ ਵੀ ਕਿ ਇਹ ਇਸ ਨਾਟਕ ਸ਼ੈਲੀ ਦਾ ਜਨਮ ਪੱਛਮ ਵਿੱਚ ਇਬਸਨ ਦੇ ਨਾਟਕਾਂ ਦੁਆਰਾ ਹੋਇਆ। ਠੀਕ ਹੈ ਜੀ, ਇਬਸਨ ਦੇ ਨਾਟਕਾਂ ਦੁਆਰਾ ਹੋਇਆ ਸੀਗਾ, ਬਾਅਦ 'ਚੋਂ ਈਸ਼ਵਰ ਚੰਦਰ ਨੰਦਾ ਨੇ ਇਸ ਨੂੰ ਅਪਣਾਇਆ ਸੀਗਾ। ਇਹ ਤੁਸੀਂ ਮਤਲਬ as it is same learn ਕਰਨਾ, ਇਹ ਯਾਦ ਰੱਖਣਾ ਆ।
ਤੇ ਬਲਵੰਤ ਗਾਰਗੀ ਨੇ ਵੀ ਆਪਣੇ ਮੁੱਢਲੇ ਨਾਟਕ ਸੀ ਜਿਹੜੇ ਇਹ ਵਾਲੀ ਪ੍ਰਵਿਰਤੀ ਦੇ ਵਿੱਚ ਲਿਖੇ ਸੀ ਲਿਖੇ ਸੀਗੇ। ਅੱਗੇ ਪ੍ਰਭਾਵਸ਼ਾਲੀ ਮੰਚਨ ਸ਼ੈਲੀ ਪ੍ਰਵਿਰਤੀ। ਪ੍ਰਭਾਵਸ਼ਾਲੀ ਮੰਚਨ ਸ਼ੈਲੀ ਪ੍ਰਵਿਰਤੀ ਸੀ ਜਿਹੜੀ, ਇਹਦਾ ਜਿਹੜਾ ਨਾਟਕਕਾਰ ਸੀਗਾ ਉਹ ਸਟ੍ਰਿੰਗਬਰਗ ਸੀਗਾ ਤੇ ਇਸ ਨੂੰ ਪ੍ਰਗਟਾਵਾਦੀ ਜਾਂ ਪ੍ਰਭਾਵਸ਼ਾਲੀ ਨਾਟ ਸ਼ੈਲੀ ਵੀ ਕਿਹਾ ਜਾਂਦਾ ਹੈ। ਇਸ ਸ਼ੈਲੀ ਵਿੱਚ ਨਾਟਕਕਾਰ ਆਪਣੇ ਅੰਦਰਲੇ ਸੱਚ ਦੇ ਅੰਦਰ, ਮਤਲਬ ਕਿ ਜੋ ਨਾਟਕਕਾਰ ਦੇ ਅੰਦਰ ਚੱਲਦਾ ਪਿਆ ਉਹਨੂੰ, ਮਤਲਬ ਸੱਚ ਨੂੰ ਹੂ ਬਹੂ ਪੇਸ਼ ਕਰ ਦਿੰਦਾ ਆ, ਉਹ ਹੈਗੀ ਆ ਪ੍ਰਭਾਵਸ਼ਾਲੀ ਪ੍ਰਵਿਰਤੀ। ਤਾਂ ਇਹਦੇ ਵਿੱਚ ਜਿਹੜਾ ਮਤਲਬ ਪੰਜਾਬੀ ਦੇ ਵਿੱਚ ਕਿਹਨੇ ਅਪਣਾਇਆ ਇਹਨੂੰ? ਕਪੂਰ ਸਿੰਘ ਘੁੰਮਣ ਨੇ। ਇਹ ਤੁਸੀਂ ਲਰਨ ਕਰਨਾ। ਅੱਗੇ ਬ੍ਰੈਖਤੀ ਮੰਚਨ ਸ਼ੈਲੀ ਪ੍ਰਵਿਰਤੀ। ਬ੍ਰੈਖਤੀ ਦਾ ਜਿਹੜਾ ਜਨਮਦਾਤਾ ਹੈ ਬਰਤੋਲਤ ਬ੍ਰੈਖਤ ਹੈ, ਠੀਕ ਹੈ ਜੀ। ਇਹਨੂੰ ਐਪਿਕ ਜਾਂ ਮਹਾਨਾਟ ਮੰਚਨ ਸ਼ੈਲੀ ਵੀ ਕਿਹਾ ਜਾਂਦਾ ਹੈ। ਇਹ ਸ਼ੈਲੀ ਵਿੱਚ ਨਾਟਕੀਯਤਾ ਦੀ ਥਾਂ ਵਰਣਨਾਤਮਕ ਗੁਣ ਵਧੇਰੇ ਹਨ, ਠੀਕ ਹੈ ਜੀ। ਨਾਟਕ ਵਿੱਚ ਸੁਖਾਵੇਂਪਨ ਦੀ ਥਾਂ ਖੰਡਿਤ ਪ੍ਰਸੰਗ ਹੁੰਦੇ ਹਨ। ਹਰ ਦ੍ਰਿਸ਼ ਵਿੱਚ ਆਪ ਹਰ ਦ੍ਰਿਸ਼ ਆਪਣੇ ਆਪ ਵਿੱਚ ਸੰਪੂਰਨ ਹੁੰਦਾ। ਇਸ ਵਿੱਚ ਦਰਸ਼ਕਾਂ ਨਾਲ ਨੇੜਤਾ ਹੀ ਪਾਈ ਜਾਂਦੀ ਹੈ। ਇਸ ਦੇ ਪਾਤਰ ਸਮਾਜਿਕ ਸਥਿਤੀਆਂ, ਨਿਆਂਹੀਨਤਾ ਅਤੇ ਸਮਾਜਿਕ ਭ੍ਰਿਸ਼ਟਾਚਾਰਕ ਅਵਸਥਾ ਉੱਤੇ ਬਾਹਰ ਮੁਖੀ ਢੰਗ ਨਾਲ ਟਿੱਪਣੀ ਕਰਦੇ ਹਨ। ਇਹ ਦਰਸ਼ਕਾਂ ਨੂੰ ਉਹਨਾਂ ਸਥਿਤੀਆਂ ਅਤੇ ਗਲਤ ਕੀਮਤਾਂ ਦੇ ਪ੍ਰਤੀ ਭਾਵੁਕਤਾ ਤੋਂ ਮੁਕਤ ਹੋ ਕੇ ਆਲੋਚਨਾਤਮਕ ਢੰਗ ਨਾਲ ਸੋਚਣ ਲਈ ਪ੍ਰੇਰਿਤ ਕਰਦੇ ਹਨ, ਠੀਕ ਹੈ ਜੀ। ਇਹ ਹੈਗਾ ਬ੍ਰੈਖਤੀ ਮੰਚਨ ਸ਼ੈਲੀ ਪ੍ਰਵਿਰਤੀ। ਅੱਗੇ ਹੈਗਾ ਐਬਸਰਡ ਨਾਟ ਮੰਚਨ ਸ਼ੈਲੀ ਪ੍ਰਵਿਰਤੀ। ਇਹ ਇਸ ਨਾਟ ਸ਼ੈਲੀ ਦਾ ਪ੍ਰਵਰ ਸੈਮੂਅਲ ਬੈਕਟ ਆ, ਮਤਲਬ ਇਹ ਇਹ ਵਾਲਾ ਜਿਹੜਾ ਜਿਹਨੇ ਇਹਨੂੰ ਅਪਣਾਇਆ ਸਭ ਤੋਂ ਪਹਿਲਾਂ, ਮਤਲਬ ਬਣਾਇਆ, ਉਹ ਸੈਮੂਅਲ ਬੈਕਟ ਆ। ਤੇ ਉਸ ਤੋਂ ਬਾਅਦ ਇਹ ਇਹਨੂੰ ਆਪਾਂ ਊਲ ਜਲੂਲ, ਮਤਲਬ ਮੈਂ ਪਿੱਛੇ ਨਾਟਕ ਦੇ ਵਿੱਚ ਵੀ ਹੈਗੀ ਸੀ ਇਹ ਵਾਲੀ ਪ੍ਰਵਿਰਤੀ ਊਲ ਜਲੂਲ, ਐਬਸਰਡ ਉਹੀ ਆ ਊਲ ਜਲੂਲ ਗੱਲਾਂ ਮਤਲਬ, ਪਰ ਉਹਨਾਂ ਦੇ ਵਿੱਚ ਡੂੰਘੇ ਉਹਨਾਂ ਦੇ ਡੂੰਘੇ ਅਰਥਾਂ, ਮਤਲਬ ਉਹਨਾਂ ਦੇ ਵਿੱਚ ਜਿਹੜੀ ਡੂੰਘਾਈ ਆ, ਉੱਥੇ ਜੋ ਅਸਲੀ ਵਿਸ਼ਾ ਆ ਉਹ ਛੁਪਿਆ ਹੁੰਦਾ ਆ, ਠੀਕ ਹੈ ਜੀ। ਉਹੀ ਵਾਲੀ ਇਹ ਵਾਲੀ ਇਹਦੇ 'ਚ ਵੀ ਪ੍ਰਵਿਰਤੀ ਆ। ਸੋ ਸੇਠੀ ਦੇ ਜਿਹੜਾ ਕਿੰਗ ਮਿਰਜ਼ਾ ਅਤੇ ਸਪੇਰਾ, ਉਹਦਾ ਨਾਟਕ ਆ ਜਿਹੜਾ ਉਹ ਸੇਠੀ ਦੁਆਰਾ ਦਰਸਾਇਆ, ਮਤਲਬ ਉਹ ਉਹ ਵਾਲੇ ਵਿਸ਼ੇ ਨੂੰ ਉਹਨੂੰ ਉਹ ਅਪਣਾਇਆ ਗਿਆ ਆ, ਠੀਕ ਹੈ ਜੀ। ਸੋ ਨੈਕਸਟ ਹੈਗਾ ਸਾਡਾ ਸੰਸਕ੍ਰਿਤੀ ਨਾਟ ਮੰਚਨ ਸ਼ੈਲੀ ਪ੍ਰਵਿਰਤੀ। ਸੰਸਕ੍ਰਿਤੀ ਮਤਲਬ ਕਿ ਜਿਹੜੀ ਭਾਰਤੀ ਸੰਸਕ੍ਰਿਤੀ ਆ, ਉਹਦੇ ਦੁਆਰਾ ਜਿਹੜੇ ਮਤਲਬ ਉਹਨੂੰ ਅਪਣਾ ਕੇ ਨਾਟਕ ਲਿਖੇ ਗਏ ਆ, ਉਹ ਵਾਲੇ ਨਾਟਕ ਆ ਜਾਂਦੇ ਆ, ਠੀਕ ਆ ਜੀ। ਨੈਕਸਟ ਪੇਂਡੂ ਮੰਚਨ ਰੰਗਮੰਚ ਨਾਟ ਸ਼ੈਲੀ ਪ੍ਰਵਿਰਤੀ। ਪੇਂਡੂ ਮਤਲਬ ਕਿ ਜਿਹ 'ਚ ਪਿੰਡਾਂ ਦੀਆਂ ਝਲਕਾਂ ਪੇਸ਼ ਕੀਤੀਆਂ ਗਈਆਂ, ਪਿੰਡਾਂ ਦੇ ਜੀਵਨ ਬਾਰੇ ਜ਼ਿਆਦਾ ਬਿਆਨ ਕੀਤਾ ਗਿਆ ਆ, ਉਹ ਵਾਲੀ ਸ਼ੈਲੀ ਜਿਹੜੀ ਪ੍ਰਵਿਰਤੀ ਸੀ ਉਹ ਹੋਂਦ ਵਿੱਚ ਆਈ ਸੀਗੀ, ਠੀਕ ਆ ਜੀ। ਅਤੇ ਇਹ ਵਾਲੀ ਜਿਹੜੀ ਸੀਗੀ, ਇਹ 'ਚ ਮਤਲਬ ਕਿ ਸਿੱਧੀ ਸਾਦੀ ਭਾਸ਼ਾ, ਪੇਂਡੂ ਜੀਵਨ ਬਾਰੇ ਹੀ ਬਿਆਨ ਸੀਗਾ, ਮਤਲਬ ਕੋਈ ਔਖ ਵਾਲੀ ਭਾਸ਼ਾ ਜਾਂ ਕੁਛ ਇੱਦਾਂ ਦਾ ਨਹੀਂ ਸੀਗਾ। ਮਤਲਬ ਸਿੰਪਲ ਜੋ ਨਾਟਕ ਸੀਗੇ, ਉਹਦੇ 'ਚ ਜੋ ਮਤਲਬ ਆਮ ਲੋਕ ਸਮਝ ਸਕਣ, ਇੱਦਾਂ ਦੇ ਨਾਟਕ ਸੀਗੇ, ਠੀਕ ਆ ਜੀ। ਸੋ ਇਹਨੂੰ ਕਿਹਨੇ ਅਪਣਾਇਆ ਸੀਗਾ? ਗੁਰਸ਼ਰਨ ਸਿੰਘ ਨੇ। ਇਹਨਾਂ ਨੇ ਨਾਟਕ ਵੀ ਬਹੁਤ ਸਾਰੇ ਖੇਲੇ ਪਿੰਡਾਂ ਦੇ ਵਿੱਚ ਜਾ ਜਾ ਕੇ, ਸਟੇਜ ਲਾ ਲਾ ਕੇ, ਠੀਕ ਹੈ ਜੀ। ਸੋ ਇਹ ਸੀਗਾ ਸਾਡੇ ਅੱਜ ਦੇ ਦੋਨੋਂ ਟੌਪਿਕ, ਰੰਗਮੰਚ ਤੇ ਨਾਟਕ ਦੀਆਂ ਪ੍ਰਵਿਰਤੀਆਂ, ਠੀਕ ਹੈ ਜੀ। ਇਹ ਬਸ ਇੰਨਾ ਹੀ ਆ, ਇਹਨੂੰ ਚੰਗੀ ਤਰ੍ਹਾਂ ਕਰ ਲਿਓ। ਇਹ ਕੁਐਸਚਨਸ ਆ ਜਿਹੜੇ ਬਹੁਤ ਇੰਪੋਰਟੈਂਟ ਆ, ਪੇਪਰ 'ਚ ਆਉਂਦੇ ਰਹੇ ਆ, ਠੀਕ ਹੈ ਜੀ। ਸੋ ਆ ਵੀ ਸਕਦਾ ਆ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਤੁਹਾਡੇ ਲਈ ਯੂਜ਼ਫੁਲ ਰਹੀ ਹੋਵੇਗੀ। ਸੋ ਵੀਡੀਓ ਨੂੰ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ।